ਜਿਹੜਾ ਸਾਡੀ ਨਿੰਦਿਆ ਕਰਦਾ ਹੈ ਨਾ, ਉਹ ਸਮਝ ਲਓ ਤੁਹਾਡੇ ਮਾਂ ਪਿਓ ਨਾਲੋਂ ਵੀ ਚੰਗਾ ਤੁਹਾਡੇ ਵਾਸਤੇ। ਸਾਡਾ ਮਾਂ ਪਿਓ ਸਾਡੀ ਗੰਦਗੀ ਸਾਫ਼ ਕਰਦਾ ਹੈ, ਛੋਟੇ ਹੁੰਦੇ ਕਰਦਾ ਰਿਹਾ ਨਾ, ਤੇ ਨਿੰਦਕ ਕੀ ਕਰਦਾ ਵਾ? ਉਹ ਵੀ ਸਾਡਾ ਮੈਲ ਹੀ ਲਾਹੁੰਦਾ ਆ। ਹਮਰੇ ਕੱਪੜੇ ਨਿੰਦਕ ਧੋਏ। ਮਹਾਰਾਜ ਕਹਿੰਦੇ ਉਹ ਵੀ ਤੁਹਾਡੇ ਕੱਪੜੇ ਧੋਂਦਾ ਹੈ। ਮਾਂ ਪਿਓ ਨੇ ਤੇ ਹੱਥਾਂ ਨਾਲ ਗੰਦ ਸਾਫ਼ ਕੀਤਾ, ਉਹ ਜੀਭ ਨਾਲ ਕਰਦਾ ਹੈ। ਫਿਰ ਉਹ ਚੰਗਾ ਹੈ ਕਿ ਮਾੜਾ ਤੁਹਾਡੇ ਵਾਸਤੇ? ਉਹ ਜਿਹੜਾ ਕਰ ਰਿਹਾ ਉਹ ਚੰਗਾ, ਪਰ ਆਪਾਂ ਗੁੱਸਾ ਕਰਦੇ ਹਾਂ, ਲੈ ਇਹਨੇ ਮਾੜਾ ਕੀਤਾ, ਇਹਨੇ ਮਾੜਾ ਕੀਤਾ। ਠੀਕ ਹੈ, ਨਿੰਦਿਆ ਸੁਣਨੀ ਨਹੀਂ ਕਿਸੇ ਦੀ, ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਤੇ ਨਾ ਹੀ ਕਰਨੀ ਹੈ। ਪਰ ਜੇ ਕੋਈ ਕਰਦਾ ਆ ਤੇ ਮਹਾਰਾਜ ਕਹਿੰਦੇ ਉਹ ਸਮਝ ਲਓ ਵੀ ਤੁਹਾਡੇ ਕੱਪੜੇ ਧੋ ਰਿਹਾ, ਤੁਹਾਡੀ ਗੰਦਗੀ ਸਾਫ਼ ਕਰ ਰਿਹਾ, ਉਹ ਵੀ ਆਪਣੀ ਜੀਭ ਦੇ ਨਾਲ। ਤੇ ਕਿੰਨੇ ਕੁ ਲੋਕ ਕਰਦੇ ਆ? ਮਹਾਰਾਜ ਕਹਿੰਦੇ ਅਸੰਖ ਨਿੰਦਕ ਸਿਰ ਕਰੈ ਭਾਰ। ਇਹ ਭਾਰ ਆ, ਜਿੰਨਾ ਕੁ ਕਰਦਾ ਆਪਣੇ ਸਿਰ ਦੇ ਉੱਤੇ ਭਾਰ।